ਸਿਲੈਕਟ ਕਮੇਟੀ ਦੇ ਜਿਹੜੇ 15 ਤੋਂ 16 ਮੈਂਬਰ ਨੇ, ਉਹਨਾਂ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਸਰਦਾਰ ਇੰਦਰਬੀਰ ਸਿੰਘ ਨਿੱਝਰ ਹੋਰੀ, ਜਿਹੜੇ ਕਿ ਚੰਗੇ ਤੇ ਦਰਵੇਸ਼ ਸਿਆਸਤਦਾਨ ਮੰਨੇ ਜਾਂਦੇ ਨੇ, ਉਹਨਾਂ ਨੇ ਪ੍ਰੈਸ ਵਾਰਤਾ ਕੀਤੀ ਹੈ ਤੇ ਉਹਨਾਂ ਨੇ ਜਿਹੜੇ ਮੁੱਖ ਨੁਕਤੇ ਨੇ, ਉਹ ਨੁਕਤੇ ਬੇਅਦਬੀ ਕਾਨੂੰਨ ਨੂੰ ਲੈ ਕੇ, ਬੇਅਦਬੀ ਮਾਮਲਿਆਂ ਨੂੰ ਲੈ ਕੇ ਉਭਾਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਿਲੈਕਟ ਕਮੇਟੀ ਦੀਆਂ ਜਿਹੜੀਆਂ ਇਹ ਮੀਟਿੰਗਾਂ ਹੋਣਗੀਆਂ, ਸਿਲੈਕਟ ਕਮੇਟੀ ਦਾ ਜਿਹੜਾ ਇਹ ਸਾਰਾ ਕੰਮ ਹੋਏਗਾ, ਇਹ ਕੰਮ ਬੜੇ ਪਾਰਦਰਸ਼ੀ ਤਰੀਕੇ ਨਾਲ ਹੋਏਗਾ। ਸਮੂਹਕ ਤੌਰ ਦੇ ਉੱਤੇ ਵੀ ਔਰ ਨਿੱਜੀ ਤੌਰ ਦੇ ਉੱਤੇ ਵੀ ਸਾਰੇ ਇਹ ਚਾਹੁੰਦੇ ਆ ਕਿ ਕੋਈ ਵੀ ਵਿਅਕਤੀ ਕਿਸੇ ਵੀ ਧਰਮ, ਜ਼ਾਤ, ਫਿਰਕੇ, ਰੰਗ, ਨਸਲ, ਮਜ਼ਹਬ ਦੇ ਨਾਲ ਸੰਬੰਧਿਤ ਹੋਵੇ, ਉਸ ਦੀ ਆਸਥਾ ਅਤੇ ਉਸ ਦੇ ਧਾਰਮਿਕ ਗ੍ਰੰਥਾਂ ਅਤੇ ਧਾਰਮਿਕ ਥਾਵਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਠੇਸ ਨਹੀਂ ਪਹੁੰਚਣੀ ਚਾਹੀਦੀ। ਅਗਲੀ ਗੱਲ ਉਹਨਾਂ ਨੇ ਕਹੀ ਕਿ ਸਮਾਜ ਦਾ ਹਰ ਵਰਗ ਇਸ ਦੇ ਵਿੱਚ ਸ਼ਾਮਲ ਹੋਏਗਾ, ਯਾਨੀ ਕਿ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਕਿਸ ਕਿਸਮ ਦਾ ਕਾਨੂੰਨ ਬਣਨਾ ਚਾਹੀਦਾ, ਕਿਸ ਕਿਸਮ ਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਆਮ ਲੋਕ ਰਾਏ ਜ਼ਰੂਰ ਲਈ ਜਾਏਗੀ ਪਿੰਡਾਂ ਦੇ ਵਿੱਚ ਜਾ ਕੇ, ਸੱਥਾਂ ਦੇ ਵਿੱਚ ਜਾ ਕੇ, ਗੁਰੂ ਘਰਾਂ ਦੇ ਵਿੱਚ ਮੀਟਿੰਗਾਂ ਕਰਕੇ। ਜਿਹੜਾ ਵੀ ਕੋਈ ਬੇਅਦਬੀ ਕਰਦਾ ਹੈ ਕਿਸੇ ਵੀ ਰੂਪ ਸਰੂਪ ਦੇ ਨਾਲ, ਉਹਦੇ ਅੱਗੇ ਅੱਗੇ ਕਲੌਜ਼ਸ ਬਣਨਗੇ, ਉਸ ਦੇ ਲਈ ਕਿਸ ਤਰੀਕੇ ਦੀ ਜਿਹੜੀ ਸਜ਼ਾ ਹੈ ਉਹ ਨਿਸ਼ਚਿਤ ਕੀਤੀ ਜਾਵੇ। ਜਦੋਂ ਇਹ ਬੇਅਦਬੀਆਂ ਦੇ ਦੌਰ, ਇਹ ਬੇਅਦਬੀਆਂ ਦੇ ਸਿਲਸਿਲੇ ਪੰਜਾਬ ਦੇ ਵਿੱਚ ਸ਼ੁਰੂ ਹੋਏ, ਉਸ ਤੋਂ ਬਾਅਦ ਕਿਤੇ ਤਾਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਸਖਤ ਹੋ ਕੇ ਇਹਨਾਂ ਦੇ ਨਾਲ ਨਜਿੱਠਣਾ ਚਾਹੀਦਾ ਸੀ। ਇੱਕ ਐਸੀ ਉਦਾਹਰਣ ਪੇਸ਼ ਕਰਨੀ ਚਾਹੀਦੀ ਸੀ, ਪੰਜਾਬ ਦੇ ਵਿੱਚੋਂ ਹੀ ਨਹੀਂ ਦੁਨੀਆ ਭਰ ਦੇ ਵਿੱਚੋਂ ਐਡਾ ਵੱਡਾ ਵਾਵਰੋਲਾ ਉੱਠਿਆ ਸੀ, ਐਸੀ ਉਦਾਹਰਣ ਦੀ ਸਜ਼ਾ ਦੇਣੀ ਚਾਹੀਦੀ ਸੀਗੀ ਕਿ ਕੋਈ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਦਾ ਸੋਚ ਬਣਾ ਸਕਦਾ। ਸ਼ਲਾਘਾਯੋਗ ਫੈਸਲਾ ਹੈ ਪੰਜਾਬ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਜਿਹੜੀ ਇਹ ਸਿਲੈਕਟ ਕਮੇਟੀ ਹੈ ਇਸ ਨੂੰ 6 ਮਹੀਨੇ ਦੇ ਲਈ ਪੂਰੇ ਅਧਿਕਾਰ ਦਿੱਤੇ ਹੋਏ ਆ ਕਿ ਤੁਸੀਂ ਹਰ ਪੱਖ, ਹਰ ਪਹਿਲੂ ਦੇ ਉੱਤੇ ਜਾ ਕੇ ਚਰਚਾ ਕਰੋ ਤਾਂ ਜੋ ਆਪਾਂ ਬੇਅਦਬੀਆਂ ਨੂੰ ਰੋਕਣ ਦੇ ਲਈ। ਤੁਹਾਨੂੰ ਪਤਾ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਵਿਅਕਤੀ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਫੜ ਲਿਆ ਗਿਆ ਸੀ ਉੱਥੋਂ ਦੀ ਟਾਸਕ ਫੋਰਸ ਦੁਆਰਾ ਤੇ ਕੁਝ ਹੀ ਮਿੰਟਾਂ ਬਾਅਦ ਉਸ ਦਾ ਕਤਲ ਹੋ ਗਿਆ ਸੀ, ਯਾਨੀ ਕਿ ਉਸ ਦੀ ਪਛਾਣ ਤੱਕ ਵੀ ਨਸ਼ਰ ਨਹੀਂ ਹੋਈ ਸੀ। ਪਰ ਇਹ ਗੱਲ ਬਹੁਤ ਲਾਜ਼ਮੀ ਸੀ ਕਿ ਜਿਹੜੇ ਵਿਅਕਤੀ ਫੜੇ ਜਾਂਦੇ ਆ, ਇਹ ਵਿਅਕਤੀਆਂ ਦੀ ਪਛਾਣ ਨਸ਼ਰ ਹੋਵੇ, ਇਹਨਾਂ ਵਿਅਕਤੀਆਂ ਦੀ ਪੂਰਨ ਰੂਪ ਦੇ ਵਿੱਚ ਖੋਜ ਹੋਵੇ, ਪੜਤਾਲ ਹੋਵੇ, ਜਾਂਚ ਹੋਵੇ। ਪੰਜਾਬ ਇਹ ਚਾਹੁੰਦਾ ਤਾਂ ਕਿ ਖੋਜ ਪੜਤਾਲ ਅਤੇ ਜਾਂਚ ਤੋਂ ਬਾਅਦ ਇਹ ਪਤਾ ਲੱਗ ਸਕੇ ਕਿ ਇਹ ਬੇਅਦਬੀਆਂ ਕਰਨ ਦੇ ਲਈ ਹੀ ਇਹਨਾਂ ਦਾ ਮਾਨਸਿਕ ਤਵਾਜ਼ਨ ਕਿਉਂ ਵਿਗੜਿਆ।
ਕਿਸ ਸਾਜ਼ਿਸ਼ ਦੇ ਤਹਿਤ ਇਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਜਾਂ ਵੱਖ-ਵੱਖ ਧਾਰਮਿਕ ਸਥਾਨਾਂ ਦੇ ਵਿੱਚ ਬੇਅਦਬੀ ਕਰਨ ਦੇ ਲਈ ਭੇਜਿਆ ਜਾਂਦਾ। ਸੋ ਕਿਤੇ ਨਾ ਕਿਤੇ ਸੰਜਮ ਅਤੇ ਸਹਿਜ ਦੀ ਵੀ ਜ਼ਰੂਰਤ ਹੁੰਦੀ ਹੈ ਕਿ ਉਸ ਵਿਅਕਤੀ ਨੂੰ ਫੜ ਕੇ ਤੇ ਉਸ ਵਿਅਕਤੀ ਦੀ ਪੁੱਛਗਿੱਛ ਕੀਤੀ ਜਾਵੇ, ਬਜਾਏ ਇਸ ਦੇ ਕਿ ਉਸ ਨੂੰ ਸਰੀਰਕ ਤੌਰ ਦੇ ਉੱਤੇ ਹੀ ਖਤਮ ਕਰ ਦਿੱਤਾ ਜਾਵੇ, ਤਾਂ ਜੋ ਹੋ ਰਹੀ ਸਾਜ਼ਿਸ਼ ਦਾ ਖੁਰਾ ਖੋਜ ਹੀ ਨਾ ਲੱਭੇ। ਧਰਮ ਕੋਈ ਵੀ ਹੋਵੇ, ਧਾਰਮਿਕ ਸਥਾਨ ਕੋਈ ਵੀ ਹੋਵੇ, ਧਾਰਮਿਕ ਗ੍ਰੰਥ ਕੋਈ ਵੀ ਹੋਵੇ, ਸਾਰਿਆਂ ਦਾ ਅਦਬ, ਸਾਰਿਆਂ ਦੀ ਇੱਜ਼ਤ, ਸਾਰਿਆਂ ਦਾ ਸਤਿਕਾਰ ਬਹੁਤ ਲਾਜ਼ਮੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਦਾ TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ। ਕੀ ਚਾਹੁੰਦਾ ਹੈ ਪੰਜਾਬ? ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਪੰਜਾਬ ਅਸਲ ਦੇ ਵਿੱਚ ਚਾਹੁੰਦਾ ਕੀ ਹੈ, ਪੰਜਾਬ ਦੇ ਅਸਲ ਮੁੱਦੇ ਕੀ ਨੇ, ਪੰਜਾਬ ਦੇ ਧਾਰਮਿਕ ਤੋਂ ਲੈ ਕੇ ਰਾਜਨੀਤਿਕ ਖੇਤਰਾਂ ਤੱਕ, ਰਾਜਨੀਤਿਕ ਤੋਂ ਲੈ ਕੇ ਸਮਾਜਿਕ ਅਤੇ ਆਰਥਿਕ ਖੇਤਰਾਂ ਤੱਕ, ਉਸ ਤੋਂ ਅੱਗੇ ਭਾਈਚਾਰਕ ਸਾਂਝ ਤੱਕ, ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਹਰ ਮਸਲੇ ਨੂੰ ਛੂਹਣ ਦੀ ਕੋਸ਼ਿਸ਼ ਕਰੀਏ। ਇਸੇ ਕਰਕੇ ਕੀ ਚਾਹੁੰਦਾ ਹੈ ਪੰਜਾਬ ਅੱਜ ਗੱਲ ਕਰੇਗਾ ਪੰਜਾਬ ਦੇ ਉਸ ਸੰਵੇਦਨਸ਼ੀਲ ਮੁੱਦੇ ਦੀ, ਜਿਸ ਸੰਵੇਦਨਸ਼ੀਲ ਮੁੱਦੇ ਕਰਕੇ ਪੰਜਾਬ ਦੇ ਵਿੱਚੋਂ ਸਰਕਾਰਾਂ ਗਈਆਂ, ਲੀਡਰ ਲੋਕਾਂ ਦੇ ਮਨਾਂ ਤੋਂ ਉਤਰੇ, ਨਵੀਆਂ ਸਰਕਾਰਾਂ ਆਈਆਂ, ਨਵੇਂ ਲੀਡਰਾਂ ਦੇ ਵਾਅਦੇ ਹਾਲੇ ਲੋਕਾਂ ਦੇ ਮਨਾਂ ਦੇ ਵਿੱਚ, ਚੇਤਿਆਂ ਦੇ ਵਿੱਚ ਵਿਸਰੇ ਨਹੀਂ, ਪਰ ਪੰਜਾਬ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ। ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਅੱਜ ਗੱਲ ਕਰ ਰਹੇ ਹਾਂ ਬੇਅਦਬੀਆਂ ਦੀ। ਤੁਹਾਨੂੰ ਪਤਾ ਹੈ ਕਿ ਇਸ ਵਕਤ ਪੰਜਾਬ ਦੇ ਵਿੱਚ ਇਹ ਮਸਲਾ ਪਿਛਲੇ ਲੰਮੇ ਸਮੇਂ ਤੋਂ ਬਹੁਤ ਗੰਭੀਰ ਅਤੇ ਗਹਿਰ ਮਸਲਾ ਬਣਿਆ ਹੋਇਆ ਹੈ। ਅਸੀਂ ਸਮੂਹਕ ਤੌਰ ਦੇ ਉੱਤੇ ਵੀ ਔਰ ਨਿੱਜੀ ਤੌਰ ਦੇ ਉੱਤੇ ਵੀ ਸਾਰੇ ਇਹ ਚਾਹੁੰਦੇ ਹਾਂ ਕਿ ਕੋਈ ਵੀ ਵਿਅਕਤੀ ਕਿਸੇ ਵੀ ਧਰਮ, ਜ਼ਾਤ, ਫਿਰਕੇ, ਰੰਗ, ਨਸਲ, ਮਜ਼ਹਬ ਦੇ ਨਾਲ ਸੰਬੰਧਿਤ ਹੋਵੇ, ਉਸ ਦੀ ਆਸਥਾ ਅਤੇ ਉਸ ਦੇ ਧਾਰਮਿਕ ਗ੍ਰੰਥਾਂ ਅਤੇ ਧਾਰਮਿਕ ਥਾਵਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਠੇਸ ਨਹੀਂ ਪਹੁੰਚਣੀ ਚਾਹੀਦੀ। ਪਰ ਪੰਜਾਬ ਦਾ ਬੇਅਦਬੀ ਦਾ ਉਹ ਮਸਲਾ ਜਿਹੜਾ ਕਿ ਜੂਨ 2015 ਦੇ ਵਿੱਚ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ਼ੁਰੂ ਹੁੰਦਾ ਹੋਇਆ, ਜਿੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਜਿਹੜੀ ਹੈ ਉਹ ਚੋਰੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪੋਸਟਰ ਲੱਗਦੇ ਨੇ ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਬਰਗਾੜੀ ਦੇ ਵਿੱਚ, ਕੋਟਕਪੂਰੇ ਦੇ ਵਿੱਚ, ਬਹਿਬਲ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪ ਨੇ, ਪੰਨੇ ਨੇ, ਅੰਗ ਨੇ, ਉਹ ਖਿਲਰੇ ਹੋਏ ਪਾਏ ਜਾਂਦੇ ਆ। ਤਾਂ ਕੁੱਲ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਹਿਰਦੇ ਜਿਹੜੇ ਆ ਉਹ ਵਲੂੰਧਰੇ ਜਾਂਦੇ ਆ। ਤੇ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਸਿੱਖ ਡਾਇਸਪੋਰਾ ਵਸਦਾ ਹੈ, ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਉਹਨਾਂ ਸਾਰਿਆਂ ਦੇ ਮਨਾਂ ਦੀ ਇਹ ਪੀੜ ਵੱਡੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਕਿ ਬੇਅਦਬੀਆਂ ਦੇ ਉੱਤੇ ਸਖਤ ਕਾਨੂੰਨ ਬਣਾਏ ਜਾਣੇ ਚਾਹੀਦੇ ਨੇ। ਤਤਕਾਲੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ, ਉਦੋਂ ਦੇ ਡੀਜੀਪੀ, ਉਦੋਂ ਦੀ ਸਮੂਹਕ ਪੰਜਾਬ ਪੁਲਿਸ ਅਤੇ ਉਦੋਂ ਜਿਹੜੇ ਵਿਰੋਧੀ ਧਿਰ ਦੇ ਵਿੱਚ ਸੀ ਸਮੇਤ ਅੱਜ ਦੀ ਆਮ ਆਦਮੀ ਪਾਰਟੀ ਜਿਹੜੀ ਸੱਤਾ ਆਸੀਨ ਹੈ ਪੰਜਾਬ ਦੇ ਵਿੱਚ ਅਤੇ ਕਾਂਗਰਸ ਜਿਹੜੀ ਕਿ ਹੁਣ ਲਾਂਭੇ ਹੋ ਚੁੱਕੀ ਹੈ ਸੱਤਾ ਤੋਂ ਔਰ ਲਗਾਤਾਰਤਾ ਦੇ ਵਿੱਚ ਆਪਣੀ ਧਰਾਤਲ ਖੋਜ ਰਹੀ ਹੈ ਪੰਜਾਬ ਦੇ ਰਾਜਨੀਤਿਕ ਹਲਕਿਆਂ ਦੇ ਵਿੱਚ, ਇਹਨਾਂ ਸਾਰਿਆਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਜਦੋਂ ਵੀ ਸੱਤਾ ਦੇ ਵਿੱਚ ਆਵਾਂਗੇ ਤਾਂ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਇੱਕ ਜਿਹੜੇ ਦੋਸ਼ੀ ਨੇ ਉਹਨਾਂ ਦੋਸ਼ੀਆਂ ਦੀ ਪਹਿਚਾਣ ਕਰਨ ਤੋਂ ਬਾਅਦ ਉਹਨਾਂ ਨੂੰ ਸਖਤ ਸਜ਼ਾਵਾਂ ਵੱਲ ਵਧਾਇਆ ਜਾਵੇਗਾ। ਦੂਜਾ ਇਹ ਮਾਮਲਾ ਸੀ ਕਿ ਬੇਅਦਬੀਆਂ ਰੋਕਣ ਦੇ ਲਈ ਪੰਜਾਬ ਦੇ ਵਿੱਚ ਇੱਕ ਸਖਤ ਕਾਨੂੰਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਉਦੋਂ ਦੀ ਸਰਕਾਰ ਦੇ ਉੱਤੇ ਇਹ ਇਲਜ਼ਾਮ ਲੱਗੇ ਕਿ ਕਿਸ ਦੇ ਕੰਸੈਂਟ, ਕਿਸ ਦੀ ਸਹਿਮਤੀ ਦੇ ਨਾਲ ਕੋਟਕਪੂਰਾ ਦੇ ਵਿੱਚ ਤੇ ਬਹਿਬਲ ਕਲਾਂ ਦੇ ਵਿੱਚ ਸ਼ਾਂਤੀਪੂਰਵਕ ਗੁਰੂ ਦਾ ਇਨਸਾਫ ਮੰਗ ਰਹੀਆਂ ਸੰਗਤਾਂ ਦੇ ਉੱਤੇ ਗੋਲੀ ਚਲਾ ਦਿੱਤੀ ਜਾਵੇ ਤੇ ਦੋ ਸੰਘਰਸ਼ ਕਰ ਰਹੇ ਲੋਕਾਂ ਨੂੰ ਸ਼ਹੀਦ ਕਰ ਦਿੱਤਾ ਜਾਵੇ। ਇਹ ਮਾਮਲਾ ਵੀ ਭਖਿਆ। Akali Dal ਦੀ ਸਰਕਾਰ ਬੇਅਦਬੀਆਂ ਦੇ ਮਾਮਲੇ ਤੇ ਸੱਤਾ ਤੋਂ ਬਾਹਰ ਹੋ ਗਈ ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਦੋ ਮਸਲਿਆਂ ਦੇ ਉੱਤੇ ਬਹੁਤ ਵੱਡਾ ਦਾਅਵਾ ਪ੍ਰਗਟ ਕੀਤਾ ਸੀ। ਪਹਿਲਾ ਮਸਲਾ ਬੇਅਦਬੀ ਦਾ ਤੇ ਦੂਜਾ ਮਸਲਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਹੱਥ ਦੇ ਵਿੱਚ ਫੜ ਕੇ ਪੰਜਾਬ ਦੇ ਵਿੱਚੋਂ ਨਸ਼ਾ ਦੂਰ ਕਰਨ ਦਾ। ਪਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸਮੇਤ ਜਦੋਂ ਮੁੱਖ ਮੰਤਰੀ ਬਦਲ ਵੀ ਗਏ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣ ਗਏ, ਤਾਂ ਬੇਅਦਬੀਆਂ ਵਾਲਾ ਮਾਮਲਾ ਕਿਸੇ ਤਰੀਕੇ ਨਾਲ ਵੀ ਹੱਲ ਨਹੀਂ ਹੋਇਆ ਤੇ ਨਸ਼ਿਆਂ ਵਾਲਾ ਮਾਮਲਾ ਪੰਜਾਬ ਦੇ ਵਿੱਚ ਕਿੱਥੇ ਪਹੁੰਚ ਗਿਆ, ਤੁਹਾਨੂੰ ਪਤਾ ਇਹ ਕਹਾਣੀ ਘਰ ਘਰ ਦੀ ਹੈ, ਕਿਉਂਕਿ ਚਿੱਟਾ ਪੰਜਾਬ ਦੇ ਨੌਜਵਾਨਾਂ ਨੂੰ ਲਗਾਤਾਰ ਬਰਬਾਦੀ ਸਮੇਤ ਮੌਤ ਦੇ ਰਾਹ ਵੱਲ ਤੋਰ ਰਿਹਾ। ਪਰ ਗੱਲ ਬੇਅਦਬੀ ਦੀ ਕਰਾਂਗੇ। ਅੱਜ ਬੇਅਦਬੀ ਦੇ ਮਾਮਲਿਆਂ ਦੇ ਉੱਤੇ ਪੰਜਾਬ ਸਰਕਾਰ ਦੀ ਪਹਿਲ ਦੇ ਉੱਤੇ ਜਿਹੜਾ ਇੱਕ ਬਿੱਲ ਪਹਿਲਾਂ ਕੈਬਨਿਟ ਦੇ ਵਿੱਚ ਲਿਆਂਦਾ ਗਿਆ ਸੀ, ਉਸ ਦੀ ਇੱਕ ਪਲੇਠੀ ਮੀਟਿੰਗ ਜਿਹੜੀ ਸਿਲੈਕਟ ਕਮੇਟੀ ਦੇ ਜਿਹੜੇ 15 ਤੋਂ 16 ਮੈਂਬਰ ਨੇ ਉਹਨਾਂ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਸਰਦਾਰ ਇੰਦਰਬੀਰ ਸਿੰਘ ਨਿੱਝਰ ਹੋਰੀ, ਜਿਹੜੇ ਕਿ ਚੰਗੇ ਤੇ ਦਰਵੇਸ਼ ਸਿਆਸਤਦਾਨ ਮੰਨੇ ਜਾਂਦੇ ਨੇ, ਉਹਨਾਂ ਨੇ ਪ੍ਰੈਸ ਵਾਰਤਾ ਕੀਤੀ ਹੈ ਤੇ ਉਹਨਾਂ ਨੇ ਜਿਹੜੇ ਮੁੱਖ ਨੁਕਤੇ ਨੇ ਉਹ ਨੁਕਤੇ ਬੇਅਦਬੀ ਕਾਨੂੰਨ ਨੂੰ ਲੈ ਕੇ, ਬੇਅਦਬੀ ਮਾਮਲਿਆਂ ਨੂੰ ਲੈ ਕੇ ਉਭਾਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪਹਿਲੀ ਗੱਲ ਤਾਂ ਅਸੀਂ ਬਹੁਤ ਸੰਜੀਦਾ ਮਾਮਲੇ ਦੇ ਉੱਤੇ ਇਸ ਕਮੇਟੀ ਦੇ ਰਾਹੀਂ ਅਗਲੇਰੇ ਜਿਹੜੇ ਰਾਹ ਨੇ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੂਜੀ ਗੱਲ ਉਹਨਾਂ ਨੇ ਕਿਹਾ ਕਿ ਸਿਲੈਕਟ ਕਮੇਟੀ ਦੀਆਂ ਜਿਹੜੀਆਂ ਇਹ ਮੀਟਿੰਗਾਂ ਹੋਣਗੀਆਂ, ਸਿਲੈਕਟ ਕਮੇਟੀ ਦਾ ਜਿਹੜਾ ਇਹ ਸਾਰਾ ਕੰਮ ਹੋਏਗਾ, ਇਹ ਕੰਮ ਬੜੇ ਪਾਰਦਰਸ਼ੀ ਤਰੀਕੇ ਨਾਲ ਹੋਏਗਾ, ਪਰ ਇਸ ਨੂੰ ਗੁਪਤ ਯਾਨੀ ਕਿ ਕੌਨਫੀਡੈਂਸ਼ੀਅਲ ਵੀ ਰੱਖਿਆ ਜਾਏਗਾ ਅਤੇ ਹਰ ਕਮੇਟੀ ਦੀ ਮੀਟਿੰਗ ਦੀ ਜਾਂ ਕੀਤੇ ਜਾ ਰਹੇ ਕਾਰਜ ਦੀ ਕਿਸੇ ਵੀ ਤਰੀਕੇ ਨਾਲ ਸਿੱਧੇ ਤੌਰ ਦੇ ਉੱਤੇ ਮੀਡੀਆ ਦੇ ਵਿੱਚ ਅਸੀਂ ਰਿਪੋਰਟ ਨਹੀਂ ਕਰਾਂਗੇ। ਜਦੋਂ ਕੋਈ ਸਾਰੇ ਪਹਿਲੂ ਤੇ ਸਾਰੇ ਪੱਖ ਸਾਹਮਣੇ ਆ ਜਾਣਗੇ, ਉਸ ਤੋਂ ਬਾਅਦ ਜਿਹੜੀ ਮੀਡੀਆ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਏਗੀ। ਅਗਲੀ ਗੱਲ ਉਹਨਾਂ ਨੇ ਕਹੀ ਕਿ ਸਮਾਜ ਦਾ ਹਰ ਵਰਗ ਇਸ ਦੇ ਵਿੱਚ ਸ਼ਾਮਲ ਹੋਏਗਾ, ਯਾਨੀ ਕਿ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਕਿਸ ਕਿਸਮ ਦਾ ਕਾਨੂੰਨ ਬਣਨਾ ਚਾਹੀਦਾ, ਕਿਸ ਕਿਸਮ ਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਉਹ ਮਿਸਾਲ ਕਾਇਮ ਕਰਨ ਦੇ ਲਈ ਹਰ ਜਿਹੜਾ ਪਹਿਲੂ ਹੈ, ਉਸ ਪਹਿਲੂ ਨੂੰ ਧਿਆਨ ਦੇ ਵਿੱਚ ਰੱਖਿਆ ਜਾਏਗਾ, ਹਰ ਪੱਖ ਨੂੰ ਧਿਆਨ ਦੇ ਵਿੱਚ ਰੱਖਿਆ ਜਾਏਗਾ। ਯਾਨੀ ਕਿ ਆਮ ਲੋਕ ਰਾਏ ਜ਼ਰੂਰ ਲਈ ਜਾਏਗੀ, ਪਿੰਡਾਂ ਦੇ ਵਿੱਚ ਜਾ ਕੇ, ਸੱਥਾਂ ਦੇ ਵਿੱਚ ਜਾ ਕੇ, ਗੁਰੂ ਘਰਾਂ ਦੇ ਵਿੱਚ ਮੀਟਿੰਗਾਂ ਕਰਕੇ ਪੰਜਾਬ ਦੀ ਆਵਾਮ, ਪੰਜਾਬ ਦੀ ਜਨਤਾ, ਪੰਜਾਬ ਦੇ ਭਾਈਚਾਰੇ ਨੂੰ ਪੁੱਛਿਆ ਜਾਏਗਾ ਕਿ ਜਿਹੜਾ ਵੀ ਕੋਈ ਬੇਅਦਬੀ ਕਰਦਾ ਹੈ ਕਿਸੇ ਵੀ ਰੂਪ ਸਰੂਪ ਦੇ ਨਾਲ, ਉਹਦੇ ਅੱਗੇ ਅੱਗੇ ਕਲੌਜ਼ਸ ਬਣਨਗੇ, ਉਸ ਦੇ ਲਈ ਕਿਸ ਤਰੀਕੇ ਦੀ ਜਿਹੜੀ ਸਜ਼ਾ ਹੈ ਉਹ ਨਿਸ਼ਚਿਤ ਕੀਤੀ ਜਾਵੇ। ਅਗਲੀ ਗੱਲ ਉਹਨਾਂ ਨੇ ਕਹੀ ਕਿ ਅਸੀਂ ਜਿੰਨੀਆਂ ਵੀ ਪੰਜਾਬ ਦੀਆਂ ਧਾਰਮਿਕ ਸੰਸਥਾਵਾਂ ਨੇ, ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਥਕ ਦਲ ਨੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ, ਮਿਸ਼ਨਰੀ ਨੇ ਔਰ ਜਿੰਨੇ ਵੀ ਸਿੱਖ ਕੌਮ ਨੂੰ ਰਿਪਰੈਜ਼ੈਂਟ ਯਾਨੀ ਕਿ ਉਹਨਾਂ ਦੀ ਤਰਜਮਾਨੀ ਕਰਨ ਵਾਲੀਆਂ ਜਿਹੜੀਆਂ ਧਿਰਾਂ ਨੇ, ਉਹਨਾਂ ਸਾਰੀਆਂ ਧਿਰਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ, ਸਮੇਤ ਸਾਰੀਆਂ ਰਾਜਨੀਤਿਕ ਪਾਰਟੀਆਂ ਅਤੇ ਪੰਜਾਬ ਦੇ ਸਾਰੇ ਜਿਹੜੇ ਸਿਆਸਤਦਾਨ ਨੇ ਉਹਨਾਂ ਦੀ ਰਜ਼ਾਮੰਦੀ ਲਈ ਜਾਏਗੀ, ਉਹਨਾਂ ਦੀ ਸਹਿਮਤੀ ਲਈ ਜਾਏਗੀ। ਕੀ ਚਾਹੁੰਦਾ ਹੈ ਪੰਜਾਬ? ਅਸਲ ਦੇ ਵਿੱਚ ਚਾਹੁੰਦਾ ਇਹ ਆ ਕਿ ਇਹ ਜਿਹੜਾ ਬੇਅਦਬੀਆਂ ਦਾ ਮਾਮਲਾ ਜਿਹੜਾ ਉਸ ਵਕਤ ਸ਼ੁਰੂ ਹੋਇਆ ਸੀ, ਜਿਸ ਦਾ ਸਿੱਧਾ ਇਲਜ਼ਾਮ ਜਾ ਕੇ ਬਲਾਤਕਾਰੀ ਸੌਦਾ ਸਾਧ ਦੇ ਉੱਤੇ ਲੱਗਦਾ ਹੈ। ਚਲਦੀ ਚਲਦੀ ਖਬਰ ਦੇ ਵਿੱਚ ਇਹ ਵੀ ਜ਼ਿਕਰ ਕਰਦੇ ਹਾਂ ਕਿ ਸੌਦਾ ਸਾਧ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੀ ਸਜ਼ਾ ਮੁਆਫੀ ਨੂੰ ਲੈ ਕੇ ਇੱਕ ਅਰਜ਼ੀ ਵੀ ਲਾਈ ਸੀ, ਜਿਸ ਨੂੰ ਕਿ ਉਸ ਨੇ ਵਾਪਸ ਲੈ ਲਿਆ, ਕਿਉਂਕਿ ਉਸ ਨੂੰ ਵੀ ਪਤਾ ਕਿ ਇਸ ਵਕਤ ਉਸ ਦੀ ਜਾਨ ਜਿਹੜੀ ਆ ਉਹ ਬੁਰੇ ਤਰੀਕੇ ਨਾਲ ਕੜਿੱਕੀ ਦੇ ਵਿੱਚ ਆਈ ਹੋਈ ਹੈ। ਪਰ ਮਾਮਲਾ ਇਹ ਆ ਕਿ ਜਦੋਂ ਇਹ ਬੇਅਦਬੀਆਂ ਦੇ ਦੌਰ, ਇਹ ਬੇਅਦਬੀਆਂ ਦੇ ਸਿਲਸਿਲੇ ਪੰਜਾਬ ਦੇ ਵਿੱਚ ਸ਼ੁਰੂ ਹੋਏ, ਉਸ ਤੋਂ ਬਾਅਦ ਕਿਤੇ ਤਾਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਸਖਤ ਹੋ ਕੇ ਇਹਨਾਂ ਦੇ ਨਾਲ ਨਜਿੱਠਣਾ ਚਾਹੀਦਾ ਸੀ। ਇੱਕ ਐਸੀ ਉਦਾਹਰਣ ਪੇਸ਼ ਕਰਨੀ ਚਾਹੀਦੀ ਸੀ, ਪੰਜਾਬ ਦੇ ਵਿੱਚੋਂ ਹੀ ਨਹੀਂ ਦੁਨੀਆ ਭਰ ਦੇ ਵਿੱਚੋਂ ਐਡਾ ਵੱਡਾ ਵਾਵਰੋਲਾ ਉੱਠਿਆ ਸੀ, ਐਸੀ ਉਦਾਹਰਣ ਦੀ ਸਜ਼ਾ ਦੇਣੀ ਚਾਹੀਦੀ ਸੀਗੀ ਕਿ ਕੋਈ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਦਾ ਸੋਚ ਬਣਾ ਸਕਦਾ, ਪਰ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਦੇ ਵਿੱਚੋਂ ਲਗਾਤਾਰਤਾ ਦੇ ਨਾਲ ਰੁਕ ਨਹੀਂ ਰਹੀਆਂ। ਇੱਥੇ ਹੀ ਇੱਕ ਗੱਲ ਨਾਲ ਨਾਲ ਹੋਰ ਕਰਦਾ ਜਾਵਾਂ ਕਿ ਜਿੱਥੇ ਪੰਜਾਬ ਸਰਕਾਰ ਦਾ ਇੱਕ ਸ਼ਲਾਘਾਯੋਗ ਕਦਮ ਹੈ, ਪੰਜਾਬ ਦਾ ਇਹ ਸ਼ਲਾਘਾਯੋਗ ਫੈਸਲਾ ਹੈ ਪੰਜਾਬ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਜਿਹੜੀ ਇਹ ਸਿਲੈਕਟ ਕਮੇਟੀ ਹੈ, ਇਸ ਨੂੰ 6 ਮਹੀਨੇ ਦੇ ਲਈ ਪੂਰੇ ਅਧਿਕਾਰ ਦਿੱਤੇ ਹੋਏ ਆ ਕਿ ਤੁਸੀਂ ਹਰ ਪੱਖ, ਹਰ ਪਹਿਲੂ ਦੇ ਉੱਤੇ ਜਾ ਕੇ ਚਰਚਾ ਕਰੋ, ਤਾਂ ਜੋ ਆਪਾਂ ਬੇਅਦਬੀਆਂ ਨੂੰ ਰੋਕਣ ਦੇ ਲਈ ਇੱਕ ਮਿਸਾਲੀ ਕਾਨੂੰਨ ਜਿਹੜਾ ਹੈ ਜਾਂ ਮਿਸਾਲੀ ਸਜ਼ਾਵਾਂ ਜਿਹੜੀਆਂ ਨੇ, ਉਹ ਆਪਾਂ ਦੇਣ ਦੇ ਵਿੱਚ ਦੁਨੀਆ ਨੂੰ ਦਿਖਾ ਕੇ ਕਾਮਯਾਬ ਹੋ ਸਕੀਏ। ਪਰ ਇੱਥੇ ਇਹ ਵੀ ਇੱਕ ਗੱਲ ਗੌਰ ਕਰਨੀ ਬਣਦੀ ਆ ਕਿ ਮਲੇਰਕੋਟਲਾ ਜਿਹੜਾ ਸਾਂਝੀਵਾਲਤਾ ਦਾ ਸ਼ਹਿਰ ਮੰਨਿਆ ਜਾਂਦਾ, ਉਸ ਦੇ ਵਿੱਚ ਵੀ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ। ਉਸ ਬੇਅਦਬੀ ਦੇ ਇਲਜ਼ਾਮ ਕਿਸ ਦੇ ਉੱਤੇ ਲੱਗੇ ਸਨ? ਤੁਹਾਨੂੰ ਪਤਾ ਕਿ ਦਿੱਲੀ ਦਾ ਇੱਕ ਐਮਐਲਏ ਅਤੇ ਉਸ ਐਮਐਲਏ ਦਾ ਕੇਸ ਲੜਨ ਵਾਲਾ ਕੌਣ ਸੀ, ਇਹ ਵੀ ਤੁਹਾਨੂੰ ਸਾਰਿਆਂ ਨੂੰ ਚੰਗੇ ਤਰੀਕੇ ਨਾਲ ਪਤਾ ਹੈ। ਮਲੇਰਕੋਟਲਾ ਦੀ ਜਿਹੜੀ ਬੇਅਦਬੀ ਦਾ ਮਾਮਲਾ ਸੀ, ਉਸ ਮਾਮਲੇ ਦੇ ਵਿੱਚ ਜਿਹੜੇ ਇਲਜ਼ਾਮ ਨੇ ਉਹ ਆਮ ਆਦਮੀ ਪਾਰਟੀ ਦੇ ਹੀ ਦਿੱਲੀ ਦੇ ਇੱਕ ਆਗੂ ਉੱਤੇ ਲੱਗੇ ਸੀ ਤੇ ਆਮ ਆਦਮੀ ਪਾਰਟੀ ਦੇ ਹੀ ਇੱਕ ਵੱਡੇ ਕੱਦ ਦੇ ਆਗੂ ਅਤੇ ਮੰਤਰੀ ਉਸ ਵਕਤ ਉਹਨਾਂ ਦਾ ਵਕੀਲ ਦੇ ਰੂਪ ਦੇ ਵਿੱਚ ਕੇਸ ਲੜ ਰਹੇ ਸੀ, ਜਿਨ੍ਹਾਂ ਦੇ ਉੱਤੇ ਬੇਅਦਬੀ ਦੇ ਇਲਜ਼ਾਮ ਲੱਗੇ ਸੀ। ਸੋ ਪੰਜਾਬ ਚਾਹੁੰਦਾ ਹੈ ਕਿ ਇਸ ਤਰੀਕੇ ਦੀ ਜਿਹੜੀ ਅਣਗਹਿਲੀ ਹੈ ਉਹ ਅੱਗੇ ਨੂੰ ਕਦੇ ਸਾਹਮਣੇ ਨਾ ਆਵੇ। ਦੂਜੀ ਗੱਲ, ਜਿਸ ਤਰੀਕੇ ਨਾਲ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਬੇਅਦਬੀ ਦੀਆਂ ਘਟਨਾਵਾਂ ਰੁਕੀਆਂ ਨਹੀਂ, ਕਿੰਨੇ ਹੀ ਗੁਰੂ ਘਰਾਂ ਦੇ ਵਿੱਚ ਲਗਾਤਾਰਤਾ ਦੇ ਨਾਲ ਜਿਹੜੇ ਵਿਅਕਤੀ ਫੜੇ ਜਾਂਦੇ ਆ ਬੇਅਦਬੀ ਕਰਦੇ ਹੋਏ, ਉਹਨਾਂ ਨੂੰ ਦਿਮਾਗੀ ਤੌਰ ਦੇ ਉੱਤੇ ਮਾਨਸਿਕ ਬਿਮਾਰ ਕਹਿ ਕੇ ਟਾਲਾ ਵੱਟ ਲਿਆ ਜਾਂਦਾ ਜਾਂ ਫਿਰ ਇਹ ਕਰ ਲਿਆ ਜਾਂਦਾ ਕਿ ਮੌਕੇ ਦੇ ਉੱਤੇ ਹੀ, ਤੁਹਾਨੂੰ ਪਤਾ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਵਿਅਕਤੀ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਫੜ ਲਿਆ ਗਿਆ ਸੀ ਉੱਥੋਂ ਦੀ ਟਾਸਕ ਫੋਰਸ ਦੁਆਰਾ ਤੇ ਕੁਝ ਹੀ ਮਿੰਟਾਂ ਬਾਅਦ ਉਸ ਦਾ ਕਤਲ ਹੋ ਗਿਆ ਸੀ, ਯਾਨੀ ਕਿ ਉਸ ਦੀ ਪਛਾਣ ਤੱਕ ਵੀ ਨਸ਼ਰ ਨਹੀਂ ਹੋਈ ਸੀ। ਪਰ ਇਹ ਗੱਲ ਬਹੁਤ ਲਾਜ਼ਮੀ ਸੀ ਕਿ ਜਿਹੜੇ ਵਿਅਕਤੀ ਫੜੇ ਜਾਂਦੇ ਆ, ਇਹ ਵਿਅਕਤੀਆਂ ਦੀ ਪਛਾਣ ਨਸ਼ਰ ਹੋਵੇ, ਇਹਨਾਂ ਵਿਅਕਤੀਆਂ ਦੀ ਪੂਰਨ ਰੂਪ ਦੇ ਵਿੱਚ ਖੋਜ ਹੋਵੇ, ਪੜਤਾਲ ਹੋਵੇ, ਜਾਂਚ ਹੋਵੇ। ਪੰਜਾਬ ਇਹ ਚਾਹੁੰਦਾ ਤਾਂ ਕਿ ਖੋਜ ਪੜਤਾਲ ਅਤੇ ਜਾਂਚ ਤੋਂ ਬਾਅਦ ਇਹ ਪਤਾ ਲੱਗ ਸਕੇ ਕਿ ਇਹ ਬੇਅਦਬੀਆਂ ਕਰਨ ਦੇ ਲਈ ਹੀ ਇਹਨਾਂ ਦਾ ਮਾਨਸਿਕ ਤਵਾਜ਼ਨ ਕਿਉਂ ਵਿਗੜਿਆ, ਜਾਂ ਫਿਰ ਇਹਨਾਂ ਵਿਅਕਤੀਆਂ ਨੂੰ ਟ੍ਰੇਨਡ ਕਰਕੇ ਜਾਂ ਇਹਨਾਂ ਦਾ ਬ੍ਰੇਨ ਵਾਸ਼ ਕਰਕੇ ਜਾਂ ਫਿਰ ਇਹਨਾਂ ਨੂੰ ਕਿਸ ਧਿਰ ਨੇ ਜਾਂ ਕਿਸ ਸਾਜ਼ਿਸ਼ ਦੇ ਤਹਿਤ ਇਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਜਾਂ ਵੱਖ-ਵੱਖ ਧਾਰਮਿਕ ਸਥਾਨਾਂ ਦੇ ਵਿੱਚ ਬੇਅਦਬੀ ਕਰਨ ਦੇ ਲਈ ਭੇਜਿਆ ਜਾਂਦਾ। ਸੋ ਕਿਤੇ ਨਾ ਕਿਤੇ ਸੰਜਮ ਅਤੇ ਸਹਿਜ ਦੀ ਵੀ ਜ਼ਰੂਰਤ ਹੁੰਦੀ ਹੈ ਕਿ ਉਸ ਵਿਅਕਤੀ ਨੂੰ ਫੜ ਕੇ ਤੇ ਉਸ ਵਿਅਕਤੀ ਦੀ ਪੁੱਛਗਿੱਛ ਕੀਤੀ ਜਾਵੇ, ਬਜਾਏ ਇਸ ਦੇ ਕਿ ਉਸ ਨੂੰ ਸਰੀਰਕ ਤੌਰ ਦੇ ਉੱਤੇ ਹੀ ਖਤਮ ਕਰ ਦਿੱਤਾ ਜਾਵੇ, ਤਾਂ ਜੋ ਹੋ ਰਹੀ ਸਾਜ਼ਿਸ਼ ਦਾ ਖੁਰਾ ਖੋਜ ਹੀ ਨਾ ਲੱਭੇ। ਪਰ ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ? ਪੰਜਾਬ ਇਹੋ ਚਾਹੁੰਦਾ ਕਿ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਸੱਚਮੁੱਚ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ। ਦੂਜੀ ਗੱਲ, ਬੇਅਦਬੀਆਂ ਦੇ ਮਾਮਲੇ ਦੇ ਉੱਤੇ ਹੀ ਪਹਿਲਾਂ ਦੋ ਪਾਰਟੀਆਂ, ਵੱਡੀਆਂ ਪਾਰਟੀਆਂ ਦੀਆਂ ਸਰਕਾਰਾਂ ਪੰਜਾਬ ਤੋਂ ਬਾਹਰ ਹੋ ਚੁੱਕੀਆਂ ਨੇ, ਪੰਜਾਬ ਦੇ ਰਾਜਨੀਤਿਕ ਧਰਾਤਲ ਤੋਂ ਬਾਹਰ ਹੋ ਚੁੱਕੀਆਂ ਨੇ। ਸੋ ਆਮ ਆਦਮੀ ਪਾਰਟੀ ਨੇ ਜਿਹੜੀ ਇਹ ਕੋਸ਼ਿਸ਼ ਕੀਤੀ ਹੈ, ਉਸ ਕੋਸ਼ਿਸ਼ ਨੂੰ ਸ਼ਲਾਘਾਯੋਗ ਕਦਮ ਕਹਿ ਸਕਦੇ ਹਾਂ। ਸਿਲੈਕਟ ਕਮੇਟੀ ਦੀ ਪਹਿਲੀ ਪਲੇਠੀ ਮੀਟਿੰਗ ਹੋ ਚੁੱਕੀ ਹੈ, 6 ਮਹੀਨੇ ਦਾ ਸਮਾਂ ਹੈ। ਸੋ ਪੰਜਾਬ ਚਾਹੁੰਦਾ ਕਿ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਮਿਸਾਲੀ ਸਜ਼ਾ ਜਿਹੜੀ ਹੈ ਉਹ ਦੁਨੀਆ ਨੂੰ ਦਿਖਾਈ ਜਾ ਸਕੇ। ਧਰਮ ਕੋਈ ਵੀ ਹੋਵੇ, ਧਾਰਮਿਕ ਸਥਾਨ ਕੋਈ ਵੀ ਹੋਵੇ, ਧਾਰਮਿਕ ਗ੍ਰੰਥ ਕੋਈ ਵੀ ਹੋਵੇ, ਸਾਰਿਆਂ ਦਾ ਅਦਬ, ਸਾਰਿਆਂ ਦੀ ਇੱਜ਼ਤ, ਸਾਰਿਆਂ ਦਾ ਸਤਿਕਾਰ ਬਹੁਤ ਲਾਜ਼ਮੀ ਹੈ। ਪੰਜਾਬ ਇਹੋ ਚਾਹੁੰਦਾ ਹੈ ਕਿ ਬੜੀ ਜਲਦੀ ਪੰਜਾਬ ਸਰਕਾਰ ਨੇ ਜਿਹੜਾ ਇਹ ਉਪਰਾਲਾ ਕੀਤਾ, ਇਹ ਨੇਪਰੇ ਚੜ੍ਹੇ ਅਤੇ ਦੁਨੀਆ ਮਿਸਾਲ ਦੇ ਤੌਰ ਦੇ ਉੱਤੇ ਦੇਖੇ ਕਿ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਕੀ ਚਾਹੁੰਦਾ ਹੈ ਪੰਜਾਬ। ਕੈਮਰਾ ਸਹਿਯੋਗੀ ਸਿਮਰਨ ਦੇ ਨਾਲ ਪ੍ਰਿੰਸ ਭਾਰਦਵਾਜ, ਦਾ ਟੀਵੀ ਐਨਆਰਆਈ ਦੇ ਲਈ। ਸਤਿ ਸ੍ਰੀ ਅਕਾਲ।